ਸ਼ਰਾਬਾਂ ਪੀਣੀਆਂ, ਮੀਟ ਖਾਣਾ, ਬੱਕਰਾ ਵੱਢਣਾ, ਵਾਹਿਗੁਰੂ ਜੀ, ਦਰਿਆਵਾਂ ਦੇ ਕਿਨਾਰਿਆਂ ਤੇ ਬਹਿ ਕੇ ਮੱਛੀ ਮਾਸ ਕੱਟ-ਕੱਟ ਖਾਣਾ, ਇਹਨੂੰ ਹੁਣ ਅਵੋਇਡ ਕਰੋ। ਯਮੁਨਾ ਨਦੀ, ਗੰਗਾ ਨਦੀ ਦੇ ਕਿਨਾਰਿਆਂ ਤੇ ਬਹਿ ਕੇ ਸ਼ਰਾਬਾਂ, ਇਹ they are not visiting place, tourist place ਕਿ ਤੁਹਾਡਾ ਇੱਥੇ ਫਨ ਚੱਲ ਰਿਹਾ ਹੈ। ਸ੍ਰਿਸ਼ਟੀ ਆਪਣਾ ਇਨਸਾਫ ਲੈਂਦੀ ਹੈ ਤੇ ਹੁਣ ਸਾਰੇ punjabi ਸੁਧਰ ਜਾਓ। ਤੁਹਾਡੀ ਖੇਤਾਂ ਵਿੱਚ ਸੰਗਤਾਂ ਨਜ਼ਰ ਆਣੀਆਂ ਚਾਹੀਦੀਆਂ, ਸੁਖਮਨੀ ਸਾਹਿਬ ਜੀ ਦੇ ਪਾਠ ਨਜ਼ਰ ਆਣੇ ਚਾਹੀਦੇ ਨੇ, ਜਪਜੀ ਸਾਹਿਬ ਜੀ ਦੀ ਬਾਣੀ ਨਜ਼ਰ ਆਣੀ ਚਾਹੀਦੀ ਹੈ। ਇਹ punjab ਦੀ ਧਰਤੀ ਹੈ। ਸਿਆਣੇ ਬਣੋ, ਨਾਮ ਸਿਮਰਨ ਨਾਲ ਜੁੜੋ। ਜਿਹੜੀਆਂ ਔਰਤਾਂ ਘਰ ਬੈਠੀਆਂ, ਉਹਨਾਂ ਨੂੰ ਕਹੋ punjab ਲਈ ਅਰਦਾਸ ਕਰਨ। punjab ਵਾਕਈ ਖਤਰੇ 'ਚ ਹੈ। ਤੁਸੀਂ ਇਹਨਾਂ ਦੀ ਸਾਰੀ ਡੇਲੀ ਪੋਸਟ 'ਚ ਦੇਖੋਗੇ ਕਿਵੇਂ ਪੇੜ ਗਿਰ ਰਹੇ ਨੇ, ਕਿਵੇਂ ਪਾਣੀ ਉੱਪਰ ਹੌਲੀ ਹੌਲੀ ਪਿੰਡ ਨੂੰ ਡਿਸਟਰੋਏ ਕਰ ਰਿਹਾ। ਲੋਕਾਂ ਦੇ ਕਿੱਲੇ ਰੁੜ ਗਏ, ਲੋਕੀ ਰੋ ਰਹੇ ਨੇ ਕਿ ਸਾਡੇ 8 ਕਿੱਲੇ, 10 ਕਿੱਲੇ। ਹੁਣ ਉਹਨਾਂ ਨੂੰ ਦੱਸੋ ਕੌਣ ਪੁੱਛੂਗਾ?